ਦਸ਼ਮੇਸ਼ ਪਿਤਾ ਜੀ ਚਮਕੌਰ ਦੀ ਗੜ੍ਹੀ ਵਿੱਚੋਂ ਮੈਦਾਨੇ ਜੰਗ ਵਿੱਚ ਸਾਹਿਬਜ਼ਾਦਾ ਅਜੀਤ ਸਿੰਘ ਦੇ ਲੜਾਈ ਦੇ ਜੌਹਰ ਇਹ ਇਉਂ ਦੇਖਦਾ ਹੈ। ਜੰਗ ਦੇਖਦਾ ਪਿਤਾ ਜੀ ਖੜਕੇ, ਪਿਤਾ ਜੀ ਖੜਕੇ, ਸੂਰਮੇ ਅਜੀਤ ਸਿੰਘ ਦਾ, ਸੂਰਮੇ ਅਜੀਤ ਸਿੰਘ ਦਾ। ਸੂਰਮਾ ਦਲਾਂ ਦੇ ਵਿੱਚ ਪਾਣੀ ਧੂਮ ਮਚਾਈ ਜਾਂਦਾ, ਖੋਲ੍ਹਦਾ ਮੈਦਾਨ ਯੋਧਾ ਜਿੱਧਰ ਨੂੰ ਜਾਈ ਜਾਂਦਾ। ਲਾਉਂਦਾ ਸੱਥਰ ਤੇਗ ਨਾਲ ਕੜਕੇ, ਤੇਗ ਨਾਲ ਕੜਕੇ, ਸੂਰਮੇ ਅਜੀਤ ਸਿੰਘ ਦਾ, ਸੂਰਮੇ ਅਜੀਤ ਸਿੰਘ ਦਾ। ਜੰਗ ਦੇਖਦਾ ਪਿਤਾ ਜੀ ਖੜਕੇ, ਪਿਤਾ ਜੀ ਖੜਕੇ, ਸੂਰਮੇ ਅਜੀਤ ਸਿੰਘ ਦਾ, ਸੂਰਮੇ ਅਜੀਤ ਸਿੰਘ ਦਾ। ਸੱਪਾਂ ਦੇ ਸਮਾਨ ਤੀਰ ਸਿੱਧੇ ਜਾਣ ਸੂਕਦੇ, ਲੱਗਦੇ ਜਿਨ੍ਹਾਂ ਦੇ ਪਏ ਮੈਦਨੀ ਤੇ ਕੂਕਦੇ। ਵਾਂਗ ਬਿਜਲੀ ਸੂਰਮਾ ਕੜਕੇ, ਸੂਰਮਾ ਕੜਕੇ, ਸੂਰਮੇ ਅਜੀਤ ਸਿੰਘ ਦਾ। ਜੰਗ ਦੇਖਦਾ ਪਿਤਾ ਜੀ ਖੜਕੇ, ਪਿਤਾ ਜੀ ਖੜਕੇ, ਸੂਰਮੇ ਅਜੀਤ ਸਿੰਘ ਦਾ, ਸੂਰਮੇ ਅਜੀਤ ਸਿੰਘ ਦਾ। ਜੰਗ ਦਾ ਖਿਲਾਰੀ ਘੋੜਾ ਕੱਟੀ ਜਾਏ ਵਾਰ ਨੂੰ, ਜੰਗ ਦਾ ਖਿਲਾਰੀ ਘੋੜਾ ਕੱਟੀ ਜਾਏ ਵਾਰ ਨੂੰ, ਬਚਦਾ ਏ ਆਪ ਤੇ ਬਚਾਉਂਦਾ ਆ ਸਵਾਰ ਨੂੰ। ਸਿੱਟੇ ਬੈਰੀਆਂ ਨੂੰ ਪੈਰਾਂ ਨਾਲ ਛੜਕੇ, ਪੈਰਾਂ ਨਾਲ ਛੜਕੇ, ਸੂਰਮੇ ਅਜੀਤ ਸਿੰਘ ਦਾ, ਸੂਰਮੇ ਅਜੀਤ ਸਿੰਘ ਦਾ। ਜੰਗ ਦੇਖਦਾ ਪਿਤਾ ਜੀ ਖੜਕੇ, ਪਿਤਾ ਜੀ ਖੜਕੇ, ਸੂਰਮੇ ਅਜੀਤ ਸਿੰਘ ਦਾ, ਸੂਰਮੇ ਅਜੀਤ ਸਿੰਘ ਦਾ।
ਹੋ ਮੁੱਕ ਗਏ ਅਖੀਰ ਤੀਰ, ਖਾਲੀ ਭੱਥਾ ਰਹਿ ਗਿਆ। ਚਾਰ ਹੀ ਚੁਫੇਰੇ ਘੇਰਾ ਵੈਰੀਆਂ ਦਾ ਪੈ ਗਿਆ। ਟਿੱਡੀ ਦਲ ਦੁਸ਼ਮਣ ਆਏ ਚੜ੍ਹ ਕੇ, ਦੁਸ਼ਮਣ ਆਏ ਚੜ੍ਹ ਕੇ, ਸੂਰਮੇ ਅਜੀਤ ਸਿੰਘ ਦਾ, ਸੂਰਮੇ ਅਜੀਤ ਸਿੰਘ ਦਾ। ਜੰਗ ਦੇਖਦਾ ਪਿਤਾ ਜੀ ਖੜ੍ਹ ਕੇ, ਪਿਤਾ ਜੀ ਖੜ੍ਹ ਕੇ, ਸੂਰਮੇ ਅਜੀਤ ਸਿੰਘ ਦਾ, ਸੂਰਮੇ ਅਜੀਤ ਸਿੰਘ ਦਾ। ਗੋਲੀਆਂ ਨੇ ਛਾਣ ਦਿੱਤਾ ਘੋੜੇ ਦੇ ਸਰੀਰ ਨੂੰ, ਹੋ ਗਿਆ ਠੰਡਾ ਫੇਰ ਡਿੱਗ ਪਿਆ ਅਖੀਰ ਨੂੰ। ਤੀਰ ਲੱਗਿਆ ਕਲੇਜੇ ਵਿੱਚ ਰੜਕੇ, ਕਲੇਜੇ ਵਿੱਚ ਰੜਕੇ, ਸੂਰਮੇ ਅਜੀਤ ਸਿੰਘ ਦਾ, ਸੂਰਮੇ ਅਜੀਤ ਸਿੰਘ ਦਾ। ਜੰਗ ਦੇਖਦਾ ਪਿਤਾ ਜੀ ਖੜ੍ਹ ਕੇ, ਪਿਤਾ ਜੀ ਖੜ੍ਹ ਕੇ, ਸੂਰਮੇ ਅਜੀਤ ਸਿੰਘ ਦਾ, ਸੂਰਮੇ ਅਜੀਤ ਸਿੰਘ ਦਾ। ਹੋ ਘੋੜੇ ਤੋਂ ਬਗੈਰ ਸੂਰਮਾ ਵੀ ਲੈ ਕੇ ਢਾਲ ਤਲਵਾਰ ਸਾਹਮਣੇ ਆ ਗਿਆ। ਅਜੀਤ ਸਿੰਘ ਵਿੱਚ ਜੰਗ ਦੇ ਹੱਸ ਹੱਸ ਕੇ ਸ਼ਹੀਦੀ ਪਾ ਗਿਆ। ਬਈ ਸਭ ਹੋ ਫਤਿਹ ਦਾ ਜੈਕਾਰਾ ਛੱਡਿਆ, ਫਤਿਹ ਦਾ ਜੈਕਾਰਾ ਛੱਡਿਆ ਸਾਕਾ ਦੇਖ ਲੈ ਮੋਹਨ ਸਿੰਘ ਭੜਕੇ, ਮੋਹਨ ਸਿੰਘ ਭੜਕੇ, ਸੂਰਮੇ ਅਜੀਤ ਸਿੰਘ ਦਾ। ਜੰਗ ਦੇਖਦਾ ਪਿਤਾ ਜੀ ਖੜ੍ਹ ਕੇ, ਸੂਰਮੇ ਅਜੀਤ ਸਿੰਘ ਦਾ ਜੰਗ ਦੇਖਦਾ ਪਿਤਾ ਜੀ ਖੜ੍ਹ ਕੇ।